ਬਾਬਾ ਧੂਣਾ ਮੰਦਰ ਕਮੇਟੀ ਅਤੇ ਮਹਾਵੀਰ ਆਰਟ ਕਲੱਬ ਮੇਦਾ ਮਾਜਰਾ ਰਾਮਪੁਰ ਸਾਹਨੀ ਵੱਲੋਂ ਬੀਤੇ 14 ਸਾਲਾਂ ਤੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਨੂੰ ਦਰਸਾਉਂਦੀ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਇਸ ਵਾਰ ਵੀ ਕਲੱਬ ਦੇ ਵੱਲੋਂ 2 ਅਕਤੂਬਰ ਤੋਂ ਰਾਮਲੀਲਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਅੱਜ ਰਸਮੀ ਤੌਰ ਤੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਕਮੇਟੀ ਮੈਂਬਰਾਂ ਵੱਲੋਂ ਅੱਜ ਇਸ ਦੀ ਸ਼ੁਰੂਆਤ ਮੌਕੇ ਬਾਬਾ ਧੂਣਾ ਮੰਦਰ ਵਿਖੇ ਹਨੂਮਾਨ ਚਾਲੀਸਾ ਦਾ ਪਾਠ ਕੀਤਾ ਗਿਆ ਤੇ ਉਪਰੰਤ ਇੱਕ ਰੱਥ ਯਾਤਰਾ ਕੱਢੀ ਗਈ, ਜੋ ਕਿ ਐਮਪੀ ਦੀ ਕੋਠੀ ਮੇਦਾ ਮਾਜਰਾ ਰਾਮਪੁਰ ਸਾਹਨੀ ਹੁੰਦੇ ਹੋਏ ਮਹਾਵੀਰ ਆਰਟ ਕਲੱਬ ਦੀ ਸਟੇਜ ਤੇ ਜਾ ਕੇ ਸਮਾਪਤ ਹੋਈ, ਜਿੱਥੇ ਰਸਮੀ ਤੌਰ ਤੇ ਝੰਡਾ ਚੜ੍ਹਾਇਆ ਗਿਆ। ਮਹਾਵੀਰ ਆਰਟ ਕਲੱਬ ਦੇ ਗਰਾਊਂਡ ਰਾਮਪੁਰ ਸਾਹਨੀ ਵਿਖੇ ਸਮਾਪਤ ਹੋਈ, ਜਿੱਥੇ ਰਸਮੀ ਤੌਰ ਤੇ ਝੰਡਾ ਚੜ੍ਹਾਇਆ ਗਿਆ। ਇਸ ਸਮਾਗਮ ਨੂੰ ਲੈ ਕੇ ਕਮੇਟੀ ਦੇ ਵੱਖ-ਵੱਖ ਮੈਂਬਰਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
रूप धरि असुर संहारे, रामचंद्र के काज सवारे। लाए संजीवन लखन जियाए, श्री रघुबीर हर्ष उर लाए। रघुपति कीन्ही बहुत बड़ाई, तुम मम प्रिय भरत सम भाई। सहस बदन तुमरो जस गावे, अस कहि श्रीपति कंठ लगावे। सनकादिक ब्रह्मादि मुनीसा, नारद सारद सहित अहीसा। यम कुबेर दिगपाल जहाँ ते, कवि कोविद कह सके कहाँ ते। तुम उपकार सुग्रीवहि कीन्हा, राम मिलाए राजपद दीन्हा। तुमरो मंत्र विभीषण माना, लंकेश्वर भय सब जग जाना। जुग सहस्त्र योजन पर भानु, लील्यो ताहि मधुर फल जानु। प्रभु मुद्रिका मेलि मुख माहि, जलधि लांघ गए अचरज नाहि। दुर्गम काज जगत के जेते, सुगम अनुग्रह तुमरे तेते। राम दुआरे तुम रखवारे, होत न आज्ञा बिन पैसारे। सब सुख लहे तुम्हारी शरणा, तुम रक्षक काहू को डरना। आपन तेज समारो आपे, तीनों लोक हांकते कापे। भूत पिशाच निकट नहीं आवे, महावीर जब नाम सुनावे। नासे रोग हरे सब पीरा, जपत निरंतर हनुमत बीरा। संकट ते हनुमान छुड़ावे, मन क्रम वचन ध्यान जो लावे। सब पर राम तपस्वी राजा, तिनके काज सकल तुम साजा। और मनोरथ जो कोई लावे, सोई अमित जीवन फल पावे। चारों जुग परताप तुम्हारा, है प्रसिद्ध जगत उजियारा। साधु संत के तुम रखवारे, असुर निकंदन राम दुलारे। अष्ट सिद्धि नव निधि के दाता, असबर दीन जानकी माता। राम रसायन तुम्हरे पासा, सदा रहो रघुपति के दासा, तुमरे भजन राम को पावे, जन्म जन्म के दुख बिसरावे। अंत काल रघुबर पुर जाई, जहाँ जन्म हरि भक्त कहाई। और देवता चित्त न धरई, हनुमत सेई सर्व सुख करई। संकट कटे मिटे सब पीरा, जो सुमिरे हनुमत बलबीरा। जय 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 हनुमान गोसाई, कृपा करो गुरुदेव की नाई। जो शत बार पाठ कर कोई, छूटे बंदी महासुख होई। जो जय पढ़े हनुमान चालीसा, होए सिद्धि साखी गौरीसा। तुलसीदास सदा हरि चेरा, कीजै नाथ हृदय मह डेरा। पवन तनय संकट हरण, मंगल मूर्ति रूप। राम लखन सीता सहित, हृदय बसो सुर भूप। सियावर राम जय जय राम, मेरे प्रभु राम जय जय राम, करो कल्याण वीर हनुमान। हर हर महादेव।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਅਸੀਂ ਜਿਹੜਾ ਬਾਬਾ ਧੂਣਾ ਮੰਦਿਰ ਕਮੇਟੀ ਦੀ ਵੱਲੋਂ, ਮਹਾਵੀਰ ਆਰਟ ਕਲੱਬ ਮੇਦਾ ਮਾਜਰਾ ਰਾਮਪੁਰ ਸਾਨੀ ਵੱਲੋਂ, ਸਾਰੀ ਟੀਮ ਵੱਲੋਂ ਰਾਮ ਜੀ ਦੇ ਨਾਮ ਦੇ ਉੱਪਰ ਜਿਹੜਾ ਕਿ 2 ਅਕਤੂਬਰ ਨੂੰ ਪੂਰੇ ਭਾਰਤ ਵਰਸ਼ ਦੇ ਵਿੱਚ ਰਾਮਲੀਲਾ ਹੋਣ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਾਰੇ ਹੀ ਸਾਥੀ, ਉਹ ਚਾਹੇ ਅਮਿਤ ਜੀ ਹੋਣ, ਮੁਕੇਸ਼ ਜੀ ਹੈ, ਪੱਪੂ ਜੀ ਹੈ, ਆਪਣੇ ਨੀਸ਼ੂ ਜੀ ਹੈ, ਸਾਰੀ ਹੀ ਟੀਮ ਜਿਹੜੀ ਹੈ ਕਿਉਂਕਿ ਪਿਛਲੇ 14 ਸਾਲ ਤੋਂ ਬੜੀ ਹੁੰਮ ਹੁਮਾ ਕੇ ਰਾਮਲੀਲਾ ਹੀ ਕਰਦੇ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਵੀ ਕਰਦਾ ਹਾਂ ਤੇ ਇਹਨਾਂ ਨੂੰ ਆਸ ਵੀ ਦਵਾਉਂਦਾ ਹਾਂ ਕਿ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਤੁਹਾਡੇ ਨਾਲ ਤਨ ਮਨ ਨਾਲ ਖੜੇ ਹੈ। ਤੇ ਤੁਸੀਂ ਬੜੀ ਹੀ ਬਖੂਬੀ ਦੇ ਨਾਲ ਸਾਡੇ ਜਿਹੜੇ ਛੇ ਪਿੰਡ ਹੈ, ਉਹ ਅੱਜ ਜਿਹੜੇ ਬੇਸ਼ੱਕ ਵਾਰਡ ਨੰਬਰ 11, 12, 13 ਬਣ ਚੁੱਕੇ ਹੈ, ਛੇਆਂ ਪਿੰਡਾਂ ਦਾ ਜਿਹੜਾ ਮਹਾਵੀਰ ਆਰਟ ਕਲੱਬ ਨੂੰ ਬਹੁਤ ਵਧੀਆ ਸਹਿਯੋਗ ਮਿਲਦਾ ਹੈ। ਇਹ ਜਿਹੜੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਰਾਮ।
ਹਾਂਜੀ, ਜੈ ਸ਼੍ਰੀ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਨੂੰ। ਸੋ ਇਹ ਜਿਹੜਾ ਸਾਡਾ ਰਾਮਲੀਲਾ ਦਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਰਹਿੰਦਾ, ਇਹ ਜਿਹੜੀ ਰਸਮੀ ਸ਼ੁਰੂਆਤ ਹੈ, ਜਿਹਨੂੰ ਅਸੀਂ ਝੰਡਾ ਚੜ੍ਹਾਉਣਾ ਕਹਿੰਦੇ ਆ, ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਧੂਮ-ਧਾਮ ਨਾਲ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਸਾਡੀ ਰਾਮਲੀਲਾ ਦੇ ਸਾਰੇ ਕਮੇਟੀ ਮੈਂਬਰ ਉਮਾਕਾਂਤ ਸ਼ਰਮਾ ਜੀ, ਨਿਤਿਸ਼ ਜੀ, ਤਾਂ ਪੱਪੂ ਭਾਜੀ, ਹੋਰ ਵੀ ਕਾਫੀ ਸਾਡੇ ਜਿਹੜੇ ਰਾਮਲੀਲਾ ਕਮੇਟੀ ਦੇ ਮੈਂਬਰ ਹੈ ਔਰ ਪੁਰਾਣੇ ਕਲਾਕਾਰ ਹੈ। ਹਰ ਸਾਲ ਦੀ ਤਰ੍ਹਾਂ ਇਹਨਾਂ ਸਾਰਿਆਂ ਦੇ ਵਿੱਚ ਇੱਕ ਭਾਰੀ ਉਤਸ਼ਾਹ ਹੈ ਔਰ ਸਾਡੀ ਜਿਹੜੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਹ ਆਪਣਾ ਰਾਮਲੀਲਾ ਦਾ ਜਿਹੜਾ ਪ੍ਰੋਗਰਾਮ ਹੈ, ਇਹਨੂੰ ਸਫਲ ਬਣਾਉਣ ਲਈ ਆਪਣਾ ਵੱਧ ਤੋਂ ਵੱਧ ਸਹਿਯੋਗ ਦੇਣ ਔਰ ਬੜੀ ਮਿਹਰਬਾਨੀ ਜੀ।
ਨਾਮ ਬੋਲਿਓ ਪਹਿਲੇ ਤੇ ਕਿਹੜਾ ਪ੍ਰੋਗਰਾਮ ਇੱਥੇ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਪਹਿਲਾਂ ਸਾਡੀ ਵੱਲੋਂ, ਅਸੀਂ ਮਹਾਵੀਰ ਆਰਟ ਕਲੱਬ ਦੇ ਵੱਲੋਂ ਪਿਛਲੇ 14 ਸਾਲ ਤੋਂ ਲਗਾਤਾਰ ਰਾਮਲੀਲਾ ਕਰ ਰਹੇ ਆ ਤੇ ਸਾਡੀ ਸਟੇਜ ਸਾਰਿਆਂ ਦੀ, ਮਤਲਬ ਕਿ ਸਾਰੇ ਸਹਿਯੋਗ ਨਾਲ ਬੜੀ ਵਧੀਆ ਚੱਲ ਰਹੀ ਆ ਤੇ ਇਸ ਵਾਰ ਸਾਡਾ 15ਵਾਂ ਸਾਲ ਹੈ ਤੇ ਮਹਾਵੀਰ ਦੀ ਕਿਰਪਾ ਨਾਲ ਸਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ। ਤੇ ਅਸੀਂ ਰਾਮਲੀਲਾ, ਸਾਡੇ ਸਾਰੇ ਕਲਾਕਾਰ ਸਹਿਯੋਗੀ ਸਾਡੇ ਨਾਲ ਹੈ, ਉਮਾਕਾਂਤ ਜੀ ਤੇ ਮਨੀਸ਼ ਜੀ, ਮੁਕੇਸ਼ ਵਰਮਾ ਜੀ, ਪੱਪੂ ਜੀ ਸਾਡੇ ਸੀਨੀਅਰ ਕਲਾਕਾਰ, ਨਿਤਿਸ਼ ਜੀ, ਹੋਰ ਸਾਡੇ ਸਾਰੇ ਕਲਾਕਾਰ ਸਾਰਾ ਸਾਡਾ ਸਹਿਯੋਗ ਦਿੰਦੇ ਵਧੀਆ ਜੀ। ਅੱਜ ਇਸ ਰਾਮਲੀਲਾ ਦੇ ਸ਼ੁਭ ਮੰਚਨ ਵਾਸਤੇ ਅਸੀਂ ਝੰਡਾ, ਮਹਾਵੀਰ ਦੇ ਨਾਂ ਤੇ ਝੰਡਾ ਅਸੀਂ ਚੜਾਉਣਾ ਉੱਥੇ ਆਪਣੀ ਸਟੇਜ ਦੇ ਉੱਤੇ ਤੇ ਅਸੀਂ 2 ਤਰੀਕ ਤੋਂ ਰਾਮਲੀਲਾ ਸ਼ੁਰੂ ਕਰ ਦੇਣੀ ਆਪਣੀ। ਹਾਂਜੀ, ਉਸ ਵਾਸਤੇ ਅਸੀਂ ਰੱਥ ਯਾਤਰਾ, ਸ਼ੋਭਾ ਯਾਤਰਾ ਕੱਢ ਰਹੇ। ਇਹ ਅਸੀਂ ਬਾਬਾ ਧੂਣਾ ਮੰਦਿਰ ਤੋਂ ਲੈ ਕੇ ਇਹ ਮੇਦਾ ਮਾਜਰਾ ਹੁੰਦੇ ਹੋਏ, ਐਮਪੀ ਕੋਠੀ ਜਾਂ ਰਾਮਪੁਰ ਹੁੰਦੇ ਹੋਏ ਅਸੀਂ ਆਪਣੇ ਗਰਾਊਂਡ 'ਚ ਮਹਾਵੀਰ ਆਰਟ ਕਲੱਬ ਦੀ ਸਟੇਜ ਤੇ ਚੱਲਾਂਗੇ।
ਇੱਥੇ ਵੀ ਤੁਹਾਡੇ ਵੱਲੋਂ ਮੱਥਾ ਟੇਕਿਆ ਗਿਆ ਕੋਈ?
ਹਾਂਜੀ।
ਹਨੂੰਮਾਨ ਚਾਲੀਸਾ ਦਾ?
ਹਾਂਜੀ, ਇੱਥੇ ਤੁਸੀਂ ਦੇਖਿਆ ਵੀ ਅਸੀਂ ਸਾਡੇ ਸਾਰੇ ਕਲਾਕਾਰਾਂ ਨੇ ਹਨੂੰਮਾਨ ਚਾਲੀਸਾ ਦਾ ਪਾਠ ਕੀਤਾ, ਅੰਦਰ ਮੱਥਾ ਟੇਕਿਆ, ਕਿਉਂਕਿ ਅਸੀਂ ਸ਼ੁਰੂ ਤੋਂ ਹੀ 14 ਸਾਲ ਤੋਂ ਪਹਿਲਾਂ ਤੋਂ ਅਸੀਂ ਸ਼ੁਰੂਆਤ ਅਸੀਂ ਧੂਣਾ ਮੰਦਿਰ ਤੋਂ ਕਰਦੇ ਆ ਰਹੇ, ਕਿਉਂਕਿ ਸਾਡਾ ਹਰ ਸਾਲ ਇੱਥੋਂ ਹੀ ਸ਼ੁਰੂਆਤ ਹੁੰਦੀ ਤੇ ਧੂਣਾ ਮੰਦਿਰ ਕਮੇਟੀ ਸਾਡਾ ਹਰ ਸਾਲ ਵਧੀਆ ਸਹਿਯੋਗ ਦਿੰਦੇ ਸਾਡਾ, ਸਾਡੇ ਵੱਡੇ ਭਰਾ, ਤੇ ਹਰ ਤਰ੍ਹਾਂ ਸਾਨੂੰ ਸਹਿਯੋਗ, ਪੂਰੇ ਪਿੰਡ ਵਾਸੀ, ਪੂਰੇ ਨਗਰ ਦਾ ਸਾਨੂੰ ਪੂਰੇ ਸਹਿਯੋਗ ਹੈ ਜੀ।